ਹੋਰ
ਨਾ ਤੂੰ ਤਾਂ ਪਹਿਲਾਂ ਇੱਥੇ ਬੈਠਾ ਸੀ, ਇੱਧਰ ਨੂੰ ਕਿਵੇਂ ਆ ਗਿਆ?
ਆ ਬੰਦਾ ਸੂਤ ਹੁੰਦਾ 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 ਹੀ ਹੈ ਕਿ ਐ ਬਾਟ ਲੰਮੀ ਹੋ ਪੈ ਜਾਂਦੀ।
ਆ ਫੜ ਚਾ, ਧਿਆਨ ਨਾਲ ਵੀ ਕਿਤੇ ਮੂੰਹ ਫੂਕ ਲੈ।
ਕਮਾਲ ਕਰਦੀ ਤੂੰ ਸਰਖਿੰਡੀ ਜੀ ਹੈ, ਮੂੰਹ ਫੂਕ ਲੈ, ਮੂੰਹ ਫੂਕ ਲੈ, ਪਹਿਲਾਂ ਮੂੰਹ ਮਚਾਉਣਾ ਮੈਂ।
ਤੇ ਤੇਰਾ ਕੀ ਪਤਾ ਹੈ?
ਦੇਖੇ ਇੱਕ ਮੇਰੀ ਸਾਲੀ ਹੈ, ਸਹੁੰ ਲੱਗੇ ਟਰਮਾਡੋਲ ਦੀ ਗੋਲੀ ਵਾਂਗੂ ਚਿੱਟੀ ਚਿੱਟੀ ਪਈ ਹੈ, ਜਿਹਦੇ ਘਰੇ ਜਾਊਗੀ ਨਸ਼ਾ ਆਪਣੇ ਆਪ ਹੋ ਜਾ ਕਰੂਗਾ। ਇੱਕ ਤੂੰ ਮੇਰੇ ਸਾਲੇ ਦੇ ਦੀਏ ਹੈ ਪਿਸੀ ਹੋਈ ਭੁੱਕੀ, ਕੋਈ ਨਹੀਂ ਲੈਂਦਾ ਤੈਨੂੰ।
ਵੇ ਤੈਨੂੰ ਕਰਾਵਾਂ ਮੈਂ ਨਸ਼ਿਆਂ ਦੀ ਗੱਲ? ਟਿੱਕੇ ਨਹੀਂ ਬੈਠਾ ਜਾਂਦਾ ਵੀ ਸਾਲੇ ਆਈ ਆ, ਚੁੱਪ ਚਪੀਤੇ ਬਹਿ ਜਾ ਮੈਂ।
ਬਸ ਕਰੋ ਜੀਜਾ ਜੀ, ਹੁਣ ਇੰਨਾ ਟਾਈਮ ਹੋ ਗਿਆ ਤੁਹਾਨੂੰ।
ਹਾਂ
ਦੇਖ ਲਾ, ਉਹ ਵੀ ਅੱਕ ਗਈ ਤੇਰੇ ਤੋਂ।
ਨਹੀਂ ਆਖਦੇ ਨਹੀਂ, ਉਹ ਤਾਂ ਤੇਰੇ ਕਰਕੇ ਕਰਦੀ ਐ ਵੀ ਕਿਤੇ ਊਂ ਤੂੰ ਹੋਰ ਦੂਸ਼ਣ ਲਾ ਦੇ ਸਾਡੇ ਤੇ।
ਗੱਲਾਂ ਦੇਖ ਲੈ ਇਹਦੀਆਂ ਚੋਰੇ ਦੀਆਂ।
ਦੇਖੀ ਜਾਨੀ ਆ ਦੀਦੀ। ਹੋਰ
ਗੱਲਾਂ ਉਹਦੀਆਂ ਨਾਲੇ ਹੋਰ। ਹਾਂ ਸੱਚ ਕੁੜੇ, ਤੇਰਾ ਕੱਦ ਕਿੰਨਾ ਹੋ ਗਿਆ?
ਪੰਜ ਫੁੱਟ ਤਿੰਨ ਇੰਚ।
ਨਹੀਂ ਆ ਗੁਲਮੇਖ ਜੀ ਕੱਟ ਕੇ ਗਿਆ ਨਾ।
ਹਾਂ ਜੀਜਾ ਜੀ, ਪੰਜ ਫੁੱਟ ਤਿੰਨ ਇੰਚ ਹੈਗਾ।
ਅੱਛਾ ਫੇਰ ਤਾਂ ਹੁਣ ਵਿਆਹ ਦੇ ਲਾਇਕ ਹੋਊਗੀ ਤੂੰ ਹਨਾ? ਹੈਂ
ਹਾਂਜੀ, ਪਰ ਜੀਜਾ ਜੀ ਮੈਂ ਕਰਾਉਣਾ ਨਹੀਂ ਹਜੇ।
ਕਰਾਉਣਾ ਨਹੀਂ, ਵਧੀਆ ਰਹੇਗੀ ਨਜ਼ਾਰੇ ਲੈ। ਉਹ ਇੱਕ ਇੱਕ ਗੱਲ ਹੈ, ਇੱਕ ਗੱਲ ਹੈ ਹਨਾ, ਪੰਜ ਫੁੱਟ ਤਿੰਨ ਇੰਚ ਕੱਦ ਹੈ, ਮੇਰਾ ਵੀ ਪੰਜ ਫੁੱਟ ਤਿੰਨ ਹੈ। ਨਹੀਂ ਜੇ ਕਿਤੇ ਸਾਡੀ ਜੋੜੀ ਹੁੰਦੀ, ਆਏ ਹਾਏ ਨਜ਼ਾਰਾ ਆਂਦਾ। ਜੇ ਮੇਰੇ ਨਾਲ ਇਹਦਾ ਵਿਆਹ ਹੋਇਆ ਹੁੰਦਾ, ਕਿਆ ਸੁਖੀ ਜੀਵਨ ਹੁੰਦਾ।
ਹੋਰ ਜੇ ਮੇਰਾ ਵੀ ਵਿਆਹ ਮੇਰੇ ਸਾਡੂ ਨਾਲ ਹੋਇਆ ਹੁੰਦਾ ਹਨਾ, ਵਧੀਆ ਲੱਗਣੀ ਸੀ ਜੋੜੀ। ਹੋਰ ਛੋਟਾ ਮੇਤੋਂ
ਤੇਰੀ ਤੇਰੀ ਭੈਣ ਦਾ ਤੇਰੀ ਦਾ ਟੋਪਾ, ਮੇਰੇ ਸਾਲੀ ਨੇ ਸਾਰੀ ਫੀਲਿੰਗ ਖਰਾਬ ਕਰਤੀ ਸਾਲੀ ਸਾਡੂ ਦੀ।
ਨਾ। ਤੂੰ ਫੀਲਿੰਗਾਂ ਜਿਹੜੀਆਂ ਲੈਂਦਾ ਸੀ ਪਹਿਲਾਂ ਉਹ
ਚੱਲ ਕੋਈ ਨਾ ਦੀਦੀ।
ਚੱਲ ਕੋਈ ਨਹੀਂ, ਤੂੰ ਵੀ ਫੀਲਿੰਗ ਬੰਦ ਕਰ ਦੇ, ਮੈਂ ਵੀ ਬੰਦ ਕਰ ਦਿੰਨਾ।
ਲੈ, ਹੁਣ ਕਰੀ ਨਾ ਬੰਦ ਫਿਰ।
ਜੀਜਾ ਜੀ ਦੇਖਿਓ ਬਾਹਰੇ ਕੌਣ ਆਇਆ।
ਮੈਨੂੰ ਤਾਂ ਭੋਲਾ ਲੱਗਦਾ।
ਭੋਲਾ ਕੌਣ ਹੈ ਦੀਦੀ?
ਨਹੀਂ, ਇਹਦੀ ਭੂਆ ਦਾ ਮੁੰਡਾ ਬਾਲਾ ਹੀ ਸਿਆਣਾ ਉਹ।
ਅੱਛਾ,
ਇਹ ਕੰਜਰ ਦਾ ਕਿੱਧਰੋਂ ਆ ਗਿਆ? ਨਿਗਾਹ ਘਟ ਗਈ ਮੈਨੂੰ ਲੱਗਦਾ।
ਕੀ ਹਾਲ ਹੈ?
ਓਏ ਆ ਓਏ ਲੀਰੇ ਯਾਰ, ਓਏ ਓਏ ਆ ਬੋਲੇ ਆ ਆ ਬੋਲੇ ਆ
ਦੇਖ ਤਾਂ ਲੈ, ਉਹ ਖੜਾ ਹੋ।
ਤੇਰੀਆਂ ਆਦਤਾਂ ਨਾ ਗਈਆਂ ਯਾਰ।
ਬੋਲੇ। ਉਹ ਕੰਜਰ ਕੱਪ ਧਰਦਾ ਸੀ ਉਹ।
ਉਹ ਕਿਵੇਂ, ਠੀਕ ਹੈ?
ਫਿਰ ਹੁਣ
ਹੋਰ ਭਰਜਾਈ ਠੀਕ ਹੈ?
ਮੈਂ ਤਾਂ ਠੀਕ ਆ, ਬਸ ਇਹਦੇ ਬੁਰਾ ਹਾਲ ਆ।
ਇਹਦੀਆਂ ਆਦਤਾਂ ਨਹੀਂ ਜਾਂਦੀਆਂ ਹੈਗੀਆਂ।
ਵੇ ਗਿੱਧਾ ਫਿਰਦਾ, ਸ਼ਰਮ ਕਰ ਲੈ ਮਾੜੀ ਮੋਟੀ।
ਕੋਈ ਬੰਦਾ ਜਾਣ ਕੇ ਗਿਰਿਆ ਕਰਦਾ?
ਵੇ ਪਤਾ ਹੀ ਆ, ਜਦੋਂ ਤੂੰ ਗੁਆਂਢੇ ਦੇ ਨਾਲੇ 'ਚ ਗਿਰਿਆ ਸੀ ਉਦੋਂ ਵੀ ਤੂੰ ਕਿਹੜਾ ਜਾਣ ਕੇ ਗਿਰਿਆ ਸੀ, ਮਜ਼ਾ ਕੱਢ ਕੇ ਲੈ ਕੇ ਆਈ ਆ ਤੈਨੂੰ।
ਚੱਲ ਕੋਈ ਗੱਲ ਨਹੀਂ ਦੀਦੀ।
ਕਿਉਂ ਬਦਨਾਮੀ ਕਰਦੀ ਆ? ਅੱਧੀ ਤੇਰੀ ਵੀ ਬਦਨਾਮੀ ਹੈ, ਜੇ ਸੱਠ ਪਰਸੈਂਟ ਮੇਰੀ ਹੈ, ਚਾਲੀ ਪਰਸੈਂਟ ਤੇਰੀ ਵੀ ਤਾਂ ਹੁੰਦੀ ਹੈ।
ਵੇ ਸਭ
बात तो सही है, <laughs> दौड़ना तो पड़ता है।
ਜਾਣਦੇ ਨੇ ਤੇਰੇ ਲੱਛਣਾਂ ਨੂੰ, ਬੈਠਾ ਰਹਿ ਤੂੰ।
ਇਹ ਤਾਂ ਘਰ ਦਾ ਬੰਦਾ ਹੈ,
ਉਹ ਚੱਲ ਕੋਈ ਨਾ ਭਰਜਾਈ ਛੱਡ, ਬਸ ਠੀਕ ਹੈ।
ਚੱਲ ਭੁੱਲ
ਇਹ ਤਾਂ ਘਰ ਦਾ ਬੰਦਾ ਹੈ, ਇਹ ਤਾਂ ਢਿੱਡ ਤੇ ਖਲਾਇਆ ਹੋਇਆ ਮੇਰਾ।
ਵੇ ਗੱਲ ਵੀ ਕਰ ਲੈਂਦਾ ਕਰ ਮਾੜੀ ਮੋਟੀ। ਚੱਲ ਭੋਲੇ ਤੂੰ ਬੈਠ, ਮੈਂ ਚਾਹ ਬਣਾ ਕੇ ਲੈ ਕੇ ਆਨੀ ਆ ਤੇਰੇ ਵਾਸਤੇ।
ਲਿਆ ਭਾਬੀ।
ਗੱਲ ਨੂੰ ਤੁਸੀਂ ਲੜੋਗੇ ਚੋਣ।
ਤੁਹਾਡੇ ਵਰਗਿਆਂ ਤਾਂ ਸੜਿਆ ਹੋਇਆ ਦਾ ਕਾਗਜ਼ ਨਹੀਂ ਭਰਾਂਦਾ ਕੋਈ। ਉਹ ਚੱਲ ਛੱਡ ਭੋਲੇ ਯਾਰ, ਉਹ ਤੂੰ ਕਿੱਧਰੋਂ ਕਿਵੇਂ ਕਿਵੇਂ ਫਿਰਦਾ ਓਏ?
ਮੈਂ ਤਾਂ ਬਾਈ ਵੋਟਾਂ ਵਾਲਿਆਂ ਨਾਲ ਆਇਆ ਤੀ ਯਾਰ, ਮੈਂ ਸੋਚਿਆ ਤੇਰੇ ਲਵੇ ਵੀ ਆ ਜਾ।
ਕੱਲੇ ਹੀ?
ਨਾ, ਹੈਗੇ ਨੇ ਨਾਲ ਬੰਦੇ ਹੋਰ।
ਉਹਨਾਂ ਨੂੰ ਵੀ ਲਿਆਂਦਾ, ਚਾਹ ਪਾਣੀ ਪੀ ਜਾਂਦੇ ਮੇਰੇ ਯਾਰ।
ਯਾਰ ਕੋਈ ਨਹੀਂ ਉਹਨਾਂ ਚੋਂ ਚੱਜ ਦਾ, ਸਾਰੇ ਚੁੱਲ੍ਹਿਆਂ ਕਣੀ ਝਾਕਣ ਵਾਲੇ ਨੇ, ਤੈਨੂੰ ਪਤਾ ਹੀ ਹੈ।
ਇਹ ਵੀ ਗੱਲ ਤੇਰੀ ਸਿਆਣੀ ਹੈ ਯਾਰ, ਹਨਾ? ਸੂਤ ਹੋ ਕੇ ਬਹਿ ਜਾ।
ਹੋਰ ਠੀਕ ਹੈ?
ਹਾਂ, ਕੋਈ ਨਹੀਂ, ਮੈਂ ਇਹਨੂੰ ਹੋ ਜਾਣਾ ਆਪਣੀ ਜਵਾਕ ਨੇ। ਹੈਂ? ਕੁੜੀ ਐ, ਤੈਨੂੰ ਮੁੰਡਾ ਲੱਗਦੀ ਏ। ਓਏ ਐਂ ਐ, ਇਹਦੇ ਕੰਜਰ ਦੀ ਜੇ ਪਰਨਾ ਬੰਨ ਲੈ ਬੰਦਾ ਲੱਗੂਗੀ। ਤੂੰ ਤੂੰ ਗੌਰ ਰੱਖਿਆ ਕਰ, ਜੇ ਬੁੱਲਾਂ ਦੇ ਲਾਲ ਲਾਲ ਲਾਈ ਹੁੰਦੀ ਸੁਰਖੀ ਜੀ, ਫਿਰ ਉਹ ਕੁੜੀ ਹੁੰਦੀ ਹੈ, ਚਾਹੇ ਪਰਨਾ ਬੰਨ ਹੈਂ।
ਬਸ ਠੀਕ ਹੈ।
ਅੱਛਾ, ਉਹ ਸਾਲੀ ਹੈ ਮੇਰੀ ਇਹ।
ਫਿਰ ਮੈਂ ਹੀ ਤਾਂ ਪੁੱਛਿਆ ਯਾਰ ਤੈਨੂੰ।
ਕੁਵਾਰੀ ਹੈ ਇਹ। ਇਹ, ਆ, ਤੁਸੀਂ ਉਹ ਕਰਾਮਾ ਐਮਬ੍ਰੋਡਰੈਕਸ਼ਨ ਲੈ ਕਰੋ, ਅੰਗਰੇਜ਼ੀ 'ਚ ਐਮਬ੍ਰੋਡਰੈਕਸ਼ਨ ਕਰੋ ਤੁਸੀਂ, ਮੈਂ ਦੇਖਦਾ ਉਹਨਾਂ ਨਾਟਕਾਂ 'ਚ। ਐ ਕਰੋ, ਇਹ ਇਹ ਮੇਰੀ ਭੂਆ ਦਾ ਮੁੰਡਾ, ਇਹ ਮੇਰੀ ਸਾਲੀ। ਇਹ ਦੇਖ, ਤੂੰ ਹੋ ਗਿਆ ਲੀਡਰ, ਇਹ ਹੋ ਗਈ ਨਰਸ। ਤੁਸੀਂ ਇੱਕ ਦਿਨ ਇਹੋ ਜਿਹਾ ਟਾਈਮ ਆਊਗਾ ਤੁਹਾਡਾ, ਤੁਸੀਂ ਸਾਰੇ ਲੋਕਾਂ ਨੂੰ ਬੁੱਧੂ ਬਣਾਓਗੇ, ਲੀਡਰ ਤੇ ਨਰਸ ਇਕੱਠੀ ਹੋ ਕੇ। ਗਰੰਟੀ ਆ, ਇੰਨੇ ਗੱਪ ਬੋਲਿਆ ਕਰੋਗੇ ਤੁਸੀਂ, ਇੰਨੇ ਗੱਪ ਬੋਲਿਆ ਕਰੋਗੇ, ਕੀ ਅੰਤ ਹੈ, ਸੌਣ ਲੱਗੇ ਤੁਸੀਂ। ਨਹੀਂ ਲਿਆ ਚਾ।
ਵੀ ਆ ਤਾਂ ਗਈ, ਦੇਖ ਵੀ ਲਿਆ ਕਰ ਅੰਡੇ ਫਾੜ ਕੇ ਪਹਿਲਾਂ। ਹੋਰ ਕਿਵੇਂ ਆਇਆ ਫਿਰ?
ਉੱਤੋਂ ਡਿੱਗਿਆ, ਜਿਵੇਂ ਕਹਿੰਦੇ ਹੁੰਦੇ ਨੇ, ਉੱਤੋਂ ਡਿੱਗਿਆ ਤੇ ਰੰਮ ਨਾ ਉਹਦੇ ਹੱਡੀ ਨਾ ਚੰਮ।
ਵੀ ਤੂੰ ਬਾਲੀ ਭਕਾਈ ਨਾ ਮਾਰਿਆ ਕਰ।
ਉਹ ਟਿਕ ਜਾ ਯਾਰ, ਖਾਣ ਪੀਣ ਤਾਂ ਦੇ ਦਿਆ ਕਰ।
ਉਹ ਕਿਵੇਂ ਆਂਦਾ ਹੁੰਦਾ, ਅਗਲਾ ਕਹਿੰਦਾ ਕਿਵੇਂ ਆਇਆ।
ਭਾਬੀ ਤੁਹਾਡੇ ਪਿੰਡ ਕੰਮ ਆਏ ਸੀ, ਮੈਂ ਤਾਂ ਮੈਂ ਸੋਚਿਆ ਮੈਂ ਚੱਲ ਘਰੇ ਵੀ ਗੇੜਾ ਮਾਰਿਆ ਮੈਂ।
ਤੇ ਤੂੰ ਵੀ ਮੇਰੇ ਬੋਲ ਦੱਸਦਾ ਨਹੀਂ ਵੀ ਹਾੜੇ ਕੱਢਦੇ ਫਿਰਦੇ, ਪੈਰੀ ਹੱਥ ਲਾਉਂਦੇ ਫਿਰਦੇ ਲੋਕਾਂ ਦੇ, ਹਨਾ?
कौन है ये लोग?
ਉਹ ਲੁੱਚੀ ਚੀਜ਼ਾਂ ਤੂੰ ਵੀ।
ਵੇ ਬਸ ਕਰ, ਬਸ ਕਰ ਭੋਲੇ। ਮੈਂ ਤੈਨੂੰ ਐਂ ਕਹਿੰਦੀ ਸੀ, ਮਾੜਾ ਸਾਡੇ ਖੇਤ ਹੀ ਗੇੜਾ ਮਾਰਿਆ, ਮਾੜੀ ਮੋਟੀ ਕਣਕ ਹੀ ਦੇਖਿਆ, ਇਹ ਤਾਂ ਨਿਕੰਮਾ ਜਾਂਦਾ ਹੀ ਨਹੀਂ ਹੈਗਾ।
ਕੋਈ ਨਾ ਭਾਬੀ, ਜਾ ਆਨੇ ਆ।
ਹੋਰ ਦੇਖਿਆ ਕੀ ਰੇਹ ਸਪਰੇਅ ਕਰਨ ਵਾਲੀ ਐ, ਇਹਨੇ ਤਾਂ ਇੱਕ ਵਾਰੀ ਗਿਆ ਮਹੀਨੇ ਚ, ਉਸ ਤੋਂ ਬਾਅਦ ਗਿਆ ਹੀ ਨਹੀਂ ਹੈਗਾ।
ਸਾਰਾ ਕੁਝ ਦੱਸਦੀ ਹੱਗਣੀ ਮੂਤਣੀ ਚੰਗਾ ਵੀ ਕਈ ਵਾਰੀ ਮੂਤਦਾ ਏ, ਕਈ ਵਾਰੀ ਹੱਗਦਾ ਏ। ਚੰਗਾ ਛੱਡੀ ਨਾ ਗੁੱਲ ਕੋ।
ਓਏ ਆ ਜਾ ਯਾਰ, ਚੱਲੀਏ।
ਆ ਜਾ, ਨਹੀਂ ਜੱਲੀ, ਤੂੰ ਕੀ ਕਰੇਂਗੀ ਉਰੇ?
ਬਾਗ ਇਹਨੂੰ ਦੱਸ ਕਿੱਥੇ ਲੈ ਕੇ ਚਲੇ ਜਾ, ਆਪਦਾ ਕੰਮ ਕਰ ਲੋ।
ਇਹ ਵੀ ਮਾਰੇ ਆਊਗੀ ਖੇਤ ਕਿਹੜਾ।
ਨਾ, ਤੁਸੀਂ ਜਾਓ ਜੀਜਾ ਜੀ।
ਓਏ ਆ ਜਾ ਯਾਰ।
ਆ ਜੁੱਤੀ ਪਾ ਲਾ।
ਇਹ ਆਪਣੀ ਉਹ ਉੱਥੇ ਤੱਕ ਉੱਥੇ ਤੱਕ ਕਣਕ। ਓਏ ਤੇਰਾ ਭਲਾ ਹੋ ਜੇ ਤੇਰਾ, ਮੈਂ ਤਾਂ ਕੰਜਰ ਦੇ ਦਿਆ ਦੇਖ ਕੇ ਧਰਤਾ।
ਓ ਤੈਨੂੰ ਕਿੰਨੇ ਵਾਰੀ ਕਿਹਾ ਸੀ ਉੱਥੇ ਵੀ ਸਿੱਧੇ ਲੋਟ ਬਹਿ ਜਾ, ਸਿੱਧੇ ਲੋਟ ਬਹਿ ਜਾ।
ਉਹ ਮੈਂ ਤਾਂ ਇੱਧਰ ਤੈਨੂੰ ਦੱਸਦਾ ਸੀ, ਮੈਂ ਇੱਧਰ ਆਪਣੀ ਬਰਸੀਨ ਹੈ, ਮੇਰਾ ਧਿਆਨ ਇੱਧਰ ਦੀ।
ਜਦੋਂ ਦਾ ਆਇਆ ਮੈਂ, ਤੂੰ ਤਿੰਨ ਚਾਰ ਵਾਰੀ ਗਿਰ ਗਿਆ।
ਉਹ ਪਤਾ ਨਹੀਂ ਕੀ ਹੋ ਰਿਹਾ ਬੋਲੇ, ਪਤਾ ਨਹੀਂ ਕੋਈ ਨਸ਼ਾ ਪੱਤੇ ਨਹੀਂ ਕੰਮ ਦੇ ਆਉਂਦੇ। ਕੰਜਰ ਦੇ ਤਾਂ ਮਾੜੀ ਜਿਹੀ ਠੋਕਰ ਨਾਲ ਡਿੱਗ ਜਾਂਦਾ ਮੈਂ, ਸੌਂ ਲੱਗੇ।
ਕੀ ਡਿੱਗ ਜਾ, ਐਡੀਆਂ ਗਿਰਿਆ ਹੋਇਆ ਹੋਣ ਲੱਗ ਤਾਂ ਗਿਰੀਆਂ ਹੋਈਆਂ ਗੱਲਾਂ ਹੀ ਲੱਗਿਆ ਕਰਨਾ।
क्या बात, ये बात है।
ਪਤਾ ਨਹੀਂ ਕੀ ਹੋ ਰਿਹਾ ਯਾਰ। ਆਇਆ ਤੈਨੂੰ ਆਪਣੀ ਕਣਕ ਦਿਖਾਵਾਂ।
ਓਏ ਦੇਖ ਕੇ ਥੱਲੇ ਦੇਖ ਲੈ, ਓਏ ਥੱਲੇ ਹੁਣ ਵੀ।
ਕਿਹੜੀ ਦਿਖਾਊਗਾ ਇਹ ਕਣਕ?
ਕਦੇ ਵਾਸਤੇ ਵੀ ਜਦੋਂ ਬੰਦਾ ਡਰਾਈਵਰੀ ਕਰਦਾ ਹੋਵੇ, ਮੋਟਰਸਾਈਕਲ ਦੇ ਮੂਹਰਲੇ ਬ੍ਰੇਕ ਤਾਂ ਲਾਣੇ ਨਹੀਂ ਚਾਹੀਦੇ ਬੰਦੇ ਨੂੰ।
ਓਏ ਤੈਨੂੰ ਪਿੱਛੇ ਬੈਠੇ ਨੂੰ ਕੀ ਪਤਾ ਲੱਗ ਗਿਆ ਮੂਰਲੇ ਲਾਏ ਨੇ ਕਿ ਮਾਂਗਰਲੇ ਲਾਏ ਨੇ ਯਾਰ।
ਮੂਹਰਲੇ ਨਾਲ ਡਿੱਗਿਆ ਮੈਂ, ਪਿਛਲੇ ਨਾਲ ਤਾਂ ਮੈਂ ਕਦੇ ਡਿੱਗੀ ਨਹੀਂ, ਪਿਛਲੇ ਤਾਂ ਮੈਂ
ਮੇਰੀ ਇਹ ਗਲਤੀ ਦੀ ਭਰਾਵਾ,
ਹਾਂ ਜਿੱਥੇ ਤੋਂ ਨਿਗਾਹ ਜਾਂਦੀ ਹੈ ਨਾ ਉੱਥੇ ਤੱਕ ਆਪਣੀ ਕਣਕ ਨਹੀਂ ਹੈਗੀ, ਉਹ ਦੂਰ ਉਰਾਂ ਕਣਕ ਆਪਣੀ ਹੈ, ਸਮਝ ਲੈ ਤੂੰ।
ਮੁੜ ਜਾ। ਹਾਂ ਓ ਯਾਰ, ਓ ਯਾਰ ਮੈਨੂੰ ਪਤਾ ਤਾਂ ਹੈਗਾ, ਹੁਣ ਸਾਰੀ ਉਮਰ ਤਾਂ ਉਰੀ ਲੰਘੀ ਵੀ ਕਿਹੜੀ ਜ਼ਮੀਨ ਤੇਰੀ ਹੈ ਕਿਹੜੀ ਨਾ। ਤੂੰ ਯਾਰ
ਆਉਂ ਦੱਸਦਾ ਸੀ ਮੈਂ ਕਿਹਾ ਫਿਰ ਵੀ ਹੋ ਗਏ ਤੈਨੂੰ ਛੇ ਮਹੀਨੇ ਦਾ ਹੋ ਗਿਆ ਆਏ ਨੂੰ।
ਉਹ ਤੁਰ ਫਿਰ ਕੇ ਉਰਾਂ ਪਰਾਂ ਵਗ ਜਾਂਦੀ ਆ ਉਹ।
ਹੂੰ ਹਾਂ ਚਾਹੇ ਦੋ ਦਸ ਯਾਰ, ਤੂੰ ਐਂ ਦੱਸ, ਜਿਹੜੀ ਥੋੜੀ ਭੀੜੀ ਜੀ ਗਲੀ ਆ ਉਹ ਚ ਲੋਕ ਚੱਲਣਾ ਪਵਾ ਦੀ ਆਪਾਂ ਸ਼ਮਸ਼ਾਨ ਘਾਟ ਨੂੰ, ਉਹ ਗਰਾਂਡ ਗਰੂੰਡ ਦਵਾਣੀ ਆ ਤਾਂ ਦੱਸ।
ਤੂੰ ਮੇਰੀ ਗੱਲ ਸੁਣ ਯਾਰ, ਇੱਕ ਕੰਮੇ ਕਰਦੇ।
ਆਪਣੇ ਸਾਰੇ ਮੰਤਰੀਆਂ ਨਾਲ ਬਣਦੀ ਤੈਨੂੰ ਤੈਨੂੰ ਐ ਵੀ ਉਹ ਬੋਝ ਆ ਬੰਦਾ ਕਿਸੇ ਨਾਲ, ਮੇਰੇ ਸਾਰੇ ਮੰਤਰੀਆਂ ਸੰਤਰੀਆਂ ਨਾਲ ਤਾਂ ਕੁੱਲਤ ਹੈ ਕਿਤੇ ਕਹਿਣਾ ਹੋਵੇ।
ਓਏ ਤਕੱਲਤ ਨਹੀਂ ਹੁੰਦੀ ਪੜੋਈਏ, ਤਾਲੁਕਾਤ ਹੁੰਦਾ।
ਚੱਲ ਉਹੀ ਲਾ ਲੈ ਫਿਰ।
ਓਏ ਮੰਤਰੀਆਂ ਸੰਤਰੀਆਂ ਵਾਲਾ ਕੰਮ ਨਹੀਂ ਯਾਰ, ਤੂੰ ਮੇਰੀ ਗੱਲ ਸੁਣ ਤਾਂ ਲੈ ਪਹਿਲਾਂ, ਪੂਰੀ ਤਾਂ ਸੁਣ ਲੈ।
ਹਾਂ
ਜਿਹੜੀ ਤੇਰੀ ਸਾਲੀ ਨਹੀਂ ਹੈਗੀ, ਉਹ ਮੰਗੀ ਮੁੰਗੀ ਤਾਂ ਨਹੀਂ ਕਿਤੇ?
ਹਾਂ ਨਾ ਜੇ ਹੈਗਾ ਕੋਈ ਰਿਸ਼ਤਾ ਕਰਾ ਦੇ ਯਾਰ। ਸੱਚ ਯਾਰ ਉਹ ਵੀਹ ਬਾਈ ਸਾਲ ਦੀ ਹੋ ਰਹੀ ਹੈ ਯਾਰ, ਹੁਣ ਤਾਂ ਕਰਨ ਦਾ ਹੱਕ ਬਣਦਾ ਆਪਣਾ।
ਓ ਯਾਰ ਮੁੰਡਾ ਤਾਂ ਤੇਰੇ ਸਾਹਮਣੇ ਬੈਠਾ ਹੈ।
ਕਿੱਥੇ ਓਏ?
ਓ ਯਾਰ ਮੈਂ ਬੈਠਿਆ, ਸਮਝ ਲਿਆ ਕਰ ਕੁਛ ਤਾਂ ਸਮਝ ਲਿਆ ਕਰ।
ਓਏ ਹਾਂ ਸੱਚ, ਤੇਰਾ ਵੀ ਮਲਕਾਵਾ ਨਹੀਂ ਹੋਇਆ ਓਏ। ਉਹ ਤੇਰੇ ਨਾਲ ਨਾ ਟਾਂਕਾ ਫਿੱਟ ਕਰਾ ਦਵਾਂ ਫਿਰ ਮੈਂ।
ਓ ਬਈ ਮੈਂ ਹੀ ਤਾਂ ਕਹਿਣਾ ਯਾਰ,
ਆਈ ਕਹਿਣਾ ਤੂੰ। ਉਹ ਤੇਰਾ ਕੱਦ ਕਿੰਨਾ ਓਏ?
ਪੰਜ ਨੌ।
ਉਹ ਮੈਨੂੰ ਕਹਿੰਦੀ ਸੀ ਤਿੰਨ ਫੁੱਟ ਕਹਿੰਦੀ ਪੰਜ ਇੰਚ ਕੱਦ ਹੈ ਕਹਿੰਦੀ ਮੇਰਾ, ਕੁੱਲ ਤਾਂ ਥੋੜਾ ਐਨ ਬੈਠ ਜੂਗਾ ਵਧੀਆ।
ਉਹ ਤਿੰਨ ਫੁੱਟ ਤਾਂ ਐਡਾ ਕੁ ਹੁੰਦਾ ਯਾਰ, ਉਹ ਪੰਜ ਤਿੰਨ ਕਹਿੰਦੀ ਹੋਣੀ।
ਹਾਂ ਪਤਾ ਨਹੀਂ ਪੰਜ ਤਿੰਨ ਕਹਿੰਦੀ ਸੀ। ਹਾਂ ਲੈ ਵੀ ਮੇਰੀ ਹਾਂ ਹਾਂ ਪੱਕਾ।
ਪੱਕਾ?
ਲੈ ਮੇਰੇ ਸਾਲੇ ਖੰਗਦੇ ਨਹੀਂ ਹੈਗੇ, ਮੈਂ ਤਾਂ ਪੁੱਛੇ ਬਿਨਾ ਮੂਤਣ ਨਹੀਂ ਜਾਂਦਾ ਮੇਰਾ ਸਾਲਾ, ਨਾਲੇ ਮੇਰਾ ਸਹੁਰਾ। ਗੱਲ ਰਿਸ਼ਤੇ ਦੀ ਕਰਦਾ ਮੈਂ, ਜਦੋਂ ਕਹਿਤਾ ਵੀ ਬਸ ਬਾਰੇ ਨਾ ਵੀ ਸਾਡੇ ਭੋਲੇ ਨੂੰ ਰਿਸ਼ਤਾ ਕਰਾ ਦਿਓ, ਸਮਝ ਲਾ ਐਂ ਸਮਝ ਲਾ ਵੀ ਹੋ ਗਏ ਫੇਰੇ ਬੂਰੇ, ਮਹਾ ਨਿਬੜ ਗਿਆ ਕੰਮ।
ਜੇ ਜੇ ਤੂੰ ਆਹ ਕੰਮ ਕਰਦੇ ਨਾ ਮੰਨ ਜਾ ਯਾਰ ਤੈਨੂੰ।
ਚੱਲ ਆ ਜਾ, ਜਦ ਤੈਨੂੰ ਹਾਂ ਕਰਤੀ ਜੱਟ ਨੇ ਯਾਰ, ਮਹਾ ਜਮੀ ਮਹਾ ਇੱਟ ਚ ਚੂਨਾ ਹੈ, ਸਮਝ ਲੈ ਤੂੰ ਗੱਲ। ਬੂਆ ਨੂੰ ਕਹਿ ਦੇ ਚਬੂਲੀ ਵਾਲੇ ਕਾਂਟੇ ਕਰਾ ਲੈ ਕਿਤੇ, ਸੁਨਿਆਰੇ ਨੂੰ ਕਹਿ ਦੇ, ਉਹ ਉਹਨੂੰ ਕਹਿ ਦੀ ਓਏ ਉਹ ਬੱਲਰਿਆਂ ਵਾਲੇ ਟੋਨੀ ਨੂੰ, ਉਹ ਬਾਲੇ ਵਧੀਆ ਬਣਾਉਂਦਾ।
ਚੱਲ ਉਹ ਚੱਲ ਮੈਂ ਉਹਨੂੰ ਤਾਂ ਕਹਿ ਦੂੰਗਾ, ਮੈਨੂੰ ਉੱਥੇ ਨਾ ਸੱਤੇ ਕੇ ਘਰੇ ਤਾਰ ਦੇ ਨਾ।
ਹੁਣ ਤੂੰ ਘਰੇ ਨਹੀਂ ਜਾਂਦਾ ਓਏ?
ਉੱਥੇ ਕੀ ਕਰੂੰ ਹੁਣ ਮੈਂ ਜਾ ਕੇ, ਲੇਟ ਹੋ ਜੂ।
ਓਏ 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 ਕਿਹੜਾ ਤੁਸੀਂ ਆਮੋ ਸਾਹਮਣੇ ਬੈਠ ਕੇ ਮੇਰੀ ਸਾਲੀ ਦੇ ਤਕੁੱਲਤ ਕਰ ਲੈਂਦੇ ਓਏ। ਅੱਜ ਅੱਜ ਉਹਨੂੰ ਚੰਗੀ ਤਰ੍ਹਾਂ ਦੇਖ ਲੈ ਭੋਲੇ, ਫਿਰ ਤਾਂ ਗਲੇ ਸਿਰ ਰਿਹਾ ਕਰੂ, ਵਿਆਹ ਵਰਗੀ ਲੱਗੂਗੀ। ਅੱਜ ਅੱਜ ਵਧੀਆ ਲੱਗਦੇ ਤੈਨੂੰ।